ਜਿਹੜਾ ਮੋਗੇ ਸਾਡੇ ਪਿਛਲੇ ਦਿਨੀ ਵਿਵਾਦ ਹੋਇਆ, ਪੰਕਜ ਸੂਦ ਬਲੈਕਮੇਲਰ, ਅਮਰਦੀਪ ਅਨੇਜਾ ਬਲੈਕਮੇਲਰ, ਬਲੈਕਮੇਲਰਾਂ ਦੇ ਖਿਲਾਫ ਅਸੀਂ ਮੁਹਿੰਮ ਵਿੱਢੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਹਿਲਾਂ ਵੀ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਵੀਡੀਓ ਦੇ ਵਿੱਚ ਤੇ ਮੈਨੂੰ ਲੱਗਦਾ ਹੁਣ ਵੀ ਤੁਸੀਂ ਬਹੁਤ ਜ਼ਿਆਦਾ ਆਪਦੇ ਛੋਟੇ ਭਰਾ ਨੂੰ ਪਿਆਰ ਦਿਓਗੇ। ਇਹ ਗੱਲ ਹੀ ਇੱਕ ਇਹੋ ਜਿਹੀ ਆ ਵੀ ਜਿਹੜਾ ਬਲੈਕ ਬਲੈਕਮੇਲਰਾਂ ਦੇ ਖਿਲਾਫ ਅਸੀਂ ਮੋਗੇ ਸ਼ਹਿਰ ਦੇ ਵਿੱਚ ਮੁੱਦਾ ਚੁੱਕਿਆ, ਉਹਦੇ ਵਿੱਚ ਮੈਂ ਆਪ ਜੀ ਨੂੰ ਪੰਕਜ ਸੂਦ ਬਾਰੇ ਕੁਝ ਖੁਲਾਸੇ ਕਰਨਾ ਚਾਹੁੰਦਾ। ਜਿਹੜਾ ਪੰਕਜ ਸੂਦ ਬਲੈਕਮੇਲਰ ਮੋਗੇ ਤੋਂ ਆ, ਉਹ ਲੋਕ ਕਾਨੂੰਨ ਦਾ ਰਖਵਾਲਾ ਬਣਿਆ ਹੋਇਆ। ਮੈਂ ਆਪ ਨੂੰ ਸਭ ਤੋਂ ਪਹਿਲਾਂ ਦੱਸਣਾ ਵੀ ਆਹ ਪੰਕਜ ਸੂਦ ਬਲੈਕਮੇਲਰ ਆਹ ਵਾ ਚਾਰ ਸੌ ਵੀਹ, ਅਮਰਦੀਪ ਨੇਜਾ ਆਹ। ਮੈਂ ਆਪ ਜੀ ਨੂੰ ਫੋਟੋ ਤਾਂ ਜਨਤਕ ਵੀ ਲੋਕੋ ਬਚੋ ਬਚੋ ਬਚੋ, ਆਹ ਬਲੈਕਮੇਲਰਾਂ ਤੋਂ ਬਚਿਆ ਜਾਂਦਾ, ਬਚੋ। ਇੱਕ ਇਹਨਾਂ ਨਾਲ ਤੀਜਾ ਵੀ ਆ, ਉਹਦੇ ਬਾਰੇ ਤੁਹਾਨੂੰ ਬਾਅਦ ਚ ਦੱਸਦਾ। ਚੰਡੀਗੜ੍ਹ ਮੋਹਾਲੀ ਦੇ ਵਿੱਚ ਬੈਠਾ ਯੂਟਿਊਬਰ ਉਹ ਵੀ ਆ, ਉਹਦੇ ਬਾਰੇ ਵੀ ਦੱਸਦਾ। ਮੈਂ ਆ ਆਪ ਜੀ ਨੂੰ ਦੱਸਣਾ ਚਾਹੁੰਦਾ ਇਹ ਨਵਾਂ ਖੁਲਾਸਾ ਪੰਕਜ ਸੂਰ ਡੱਗ ਵਾਲਾ, ਜਿਹੜੀ ਮੋਗੇ ਅਕਾਲਸਰ ਚੌਂਕ ਦੇ ਵਿੱਚ ਡੱਗ ਚੱਲਦੀ ਆ, ਵੀ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਬਲੈਕਮੇਲਰਾਂ ਨੂੰ ਵੀ ਤੁਹਾਡੇ ਘਰ ਦਾ ਕੋਈ ਨਕਸ਼ਾ, ਕੋਈ ਡੱਗ ਦਾ ਸੀਐਲਯੂ, ਕੋਈ ਵੀ ਪ੍ਰਾਪਰਟੀ ਟੈਕਸ ਨਹੀਂ ਭਰਦੇ। ਅਮਰਦੀਪ ਨੇਜਾ ਉਹਨੇ ਵੀ ਆਪਦਾ ਘਰ ਦਾ ਜਿਹੜਾ ਟੈਕਸ ਟੁਕਸ ਕਦੇ ਕੋਈ ਨਹੀਂ ਦਿੱਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਇਹਨਾਂ ਨੇ ਇਹ ਲੋਕਾਂ ਦੇ ਕਾਨੂੰਨ ਦੇ ਰਖਵਾਲੇ ਬਣੇ ਆ, ਇਹ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨ, ਨਾ ਤਾਂ ਇਹ ਕੋਈ ਟੈਕਸ ਭਰਦੇ ਆ ਤੇ ਨਾ ਹੀ ਜਦੋਂ ਕੋਈ ਮੀਂਹ ਪੈਂਦਾ ਸ਼ਹਿਰ ਦੇ ਵਿੱਚ ਤੇ ਸਾਰੇ ਸ਼ਹਿਰ ਦਾ ਸੀਵਰੇਜ ਬਲੌਕ ਹੋ ਜਾਂਦਾ, ਤੱਤ ਰੋਡ ਤੇ ਗੋਡੇ ਗੋਡੇ ਪਾਣੀ ਖੜ ਜਾਂਦਾ। ਉਹ ਕਿਹਦੇ ਕਰਕੇ? ਇਹਨਾਂ ਦੀ ਡੱਗ ਦੇ ਕਰਕੇ। ਨਾ ਹੀ ਉੱਥੇ ਕੋਈ ਟ੍ਰੀਟਮੈਂਟ ਪਲਾਂਟ ਆ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਬਲੈਕਮੇਲਰਾਂ ਨੂੰ ਵੀ ਪਹਿਲਾਂ ਤੁਸੀਂ ਆਪਦੀ ਪੀੜ੍ਹੀ ਥੱਲੇ ਦਾ ਸੋਟਾ ਮਾਰੋ, ਦੂਜੇ ਕਾਨੂੰਨ ਦੇ ਰਖਵਾਲੇ ਦਾ ਤੁਸੀਂ ਫੇਰ ਬਣਿਓ। ਉਸ ਤੋਂ ਬਾਅਦ ਇਹ ਅਸੀਂ ਮਾਨਯੋਗ ਮੋਗਾ ਐਸਐਸਪੀ ਸਾਹਿਬ ਨੇ ਇਹਨਾਂ ਦੇ ਪਰਚਾ ਦਰਜ ਕਰਤਾ ਸੀ। ਜਦੋਂ ਇਹਨਾਂ ਦੇ ਪਰਚਾ ਦਰਜ ਹੋ ਗਿਆ, ਇਹ ਚੰਡੀਗੜ੍ਹ ਆਪਦੇ ਸਹੁਰਿਆਂ ਤੇ ਜਾ ਕੇ ਲੁੱਕ ਗਿਆ। ਹੁਣ ਸਾਨੂੰ ਉੱਥੋਂ ਪਤਾ ਲੱਗਾ ਵੀ ਉੱਥੋਂ ਵੀ ਇਹ ਕਈ ਇਮੀਗ੍ਰੇਸ਼ਨ ਵਾਲਿਆਂ ਤੋਂ ਪੈਸੇ ਲੈਣੇ ਇਹਨੇ ਸ਼ੁਰੂ ਕਰਤੇ, ਕਈ ਹੋਟਲਾਂ ਵਾਲਿਆਂ ਤੋਂ ਇਹਨਾਂ ਨੇ ਪੈਸੇ ਲੈਣੇ ਸ਼ੁਰੂ ਕਰਤੇ। ਵੀ ਇਹਦੇ ਮੂੰਹ ਨੂੰ ਐਸਾ ਖੂਨ ਲੱਗਿਆ ਵਿਆ ਵੀ ਇਹ ਬੰਦਾ ਹਟ ਨਹੀਂ ਸਕਦਾ, ਵੀ ਇਹਦੇ ਹਾਲਾਤ ਆ ਬਣ ਚੁੱਕੇ ਆ, ਇੰਨਾ ਜ਼ਿਆਦਾ ਬੇਈਮਾਨ ਤੇ ਭ੍ਰਿਸ਼ਟਾਚਾਰ ਇਹ ਆਦਮੀ ਆ। ਹੁਣ ਅੱਜ ਮਾਨਯੋਗ ਮੋਗਾ ਅਦਾਲਤ ਤੋਂ ਇਹਦੀ ਜ਼ਮਾਨਤ ਪਟੀਸ਼ਨ ਰੱਦ ਹੋ ਗਈ, ਡਿਸਮਿਸ ਹੋ ਗਈ ਇਹਦੀ ਬੇਲ। ਜੱਜ ਸਾਹਿਬ ਨੇ ਆਰਡਰ ਵੀ ਇਹੀ ਕੀਤਾ ਵੀ ਇਹਦੇ ਤੋਂ ਬਹੁਤ ਕੁਝ ਹਜੇ ਪੈਂਡਿੰਗ ਆ, ਇਹਦੇ ਤੋਂ ਬਹੁਤ ਕੁਝ ਪੁੱਛਣ ਵਾਲਾ ਪੈਂਡਿੰਗ ਆ। ਪਤਾ ਨਹੀਂ ਕਿੰਨੇ ਲੋਕਾਂ ਦੇ ਸੀਆਰਓ ਜਿਹੜੀ ਇਹਨੇ ਸੰਸਥਾ ਬਣਾਈ ਆ। ਮੈਂ ਉਹਨਾਂ ਦੇ ਵੀ ਹੈੱਡ ਨਵੀਨ ਸਿੰਗਲਾ ਜੀ ਦਿੱਲੀ ਦੇ ਵਿੱਚ ਬੈਠੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਜੇ ਤੁਸੀਂ ਇਹਦੇ ਤੋਂ ਪੰਜਾਬ ਪ੍ਰਧਾਨ ਜਿਹੜਾ ਪੰਕਜ ਸੂਦ ਤੁਸੀਂ ਠੱਗ ਬਣਾਇਆ ਹੋਇਆ, ਇਹਨੂੰ ਤੁਸੀਂ ਆਪਦੀ ਪ੍ਰਧਾਨਗੀ ਤੋਂ ਲਾਹੋ। ਤੁਹਾਨੂੰ ਨਹੀਂ ਪਤਾ ਇਹਦੇ ਕੀ ਹਾਲਾਤ ਆ। ਇਹਨੇ ਨਾਂ ਰੱਖਿਆ ਗ੍ਰਾਹਕ ਬੋਲੂਗਾ, ਵਾਕਈ ਗ੍ਰਾਹਕ ਬੋਲਦਾ। ਇਹ ਠੱਗ ਹੀ ਇੰਨਾ ਜਦੋਂ ਕੋਈ ਇਹਦੇ ਨਾਲ ਵਰਤਦਾ, ਆਪ ਜੀ ਨੂੰ ਪਤਾ, ਉਹ ਬੋਲਦਾ ਹੀ ਰਹਿ ਜਾਂਦਾ। ਇਹ ਐਡਾ ਭ੍ਰਿਸ਼ਟ ਆਦਮੀ ਆ, ਇਹਦੇ ਤੋਂ ਬਚੋ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੇ ਤੁਸੀਂ ਇਹਨੂੰ ਪ੍ਰਧਾਨਗੀ ਤੋਂ ਨਾ ਲਾਇਆ, ਇਕੱਤੀ ਮਾਰਚ ਵਾਲੇ ਦਿਨ ਜਾਂ ਮਾਰਚ ਦੇ ਮਹੀਨੇ ਦੇ ਵਿੱਚ ਉਹਨਾਂ ਦਾ ਦਿੱਲੀ ਪ੍ਰੋਗਰਾਮ ਹੁੰਦਾ, ਅਸੀਂ ਸਾਰੇ ਮੋਗਾ ਸ਼ਹਿਰ ਵਾਸੀ ਕਾਲੀਆਂ ਝੰਡੀਆਂ ਲੈ ਕੇ ਉੱਥੇ ਇਹਦਾ ਵਿਰੋਧ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਡੱਗ ਦੇ ਬਾਹਰ ਵੀ ਬੈਠਾਂਗੇ ਵੀ ਅਸੀਂ ਪੁੱਛਾਂਗੇ ਲੋਕਾਂ ਦੇ ਘਰ ਦੇ ਨਕਸ਼ੇ ਚੈੱਕ ਕਰਾਉਂਦਾ, ਲੋਕਾਂ ਦਾ ਇਹ ਐਨਓਸੀਆਂ ਚੈੱਕ ਕਰਾਉਂਦਾ, ਇਹਦੇ ਆਪ ਦਾ ਤਾਂ ਕੁਝ ਵੀ ਨਹੀਂ, ਇਹਦਾ ਤਾਂ ਆਪ ਦਾ ਤਾਂ ਕੁਝ ਵੀ ਨਹੀਂ। ਇੰਨੇ ਜ਼ਿਆਦਾ ਬੁਰੇ ਹਾਲਾਤ ਆ ਇਹਨਾਂ ਲੋਕਾਂ ਦੇ। ਜਿਹੜਾ ਤੀਜਾ ਯੂਟਿਊਬਰ ਬਲੈਕਮੇਲਰ ਆ, ਉਹਦੇ ਤੇ ਆ ਐਫ ਆਈ ਆਰ ਨੰਬਰ ਦੋ ਸੌ ਉਨੱਤੀ ਦੋ ਹਜ਼ਾਰ ਚੌਵੀ ਆ। ਉਹ ਕੋਈ ਠਾਕੁਰ ਆ, ਜਾਲੀ ਠਾਕੁਰ, ਉਹ ਅਸੀਂ ਨਹੀਂ ਕਹਿੰਦੇ। ਉਹ ਪਿਛਲੇ ਦਿਨੀ ਉਹਦਾ ਵਿਵਾਦ ਸੀਗਾ ਉੱਥੇ। ਵਾਲੀਆ ਵਧੀਆ ਵਧੀਆ ਬੜਾ ਵਧੀਆ ਬੰਦਾ ਵਾ, ਪ੍ਰੈਸ ਰਿਪੋਰਟਰ ਆ, ਬੜੇ ਚੰਗੇ ਬੰਦੇ ਵੀ ਆ। ਉਹਨਾਂ ਨੇ ਇਹ ਤੇ ਮੁਕੱਦਮਾ ਦਰਜ ਕਰਾਇਆ, ਇਹਨੇ ਬਹੁਤ ਲੋਕਾਂ ਨੂੰ ਬਲੈਕਮੇਲ ਕੀਤਾ। ਇਹ ਉਹਦੇ ਚੱਕਰ ਦੇ ਵਿੱਚ ਹੀ ਇਹਨਾਂ ਦੇ ਮਗਰ ਲਾ ਕੇ, ਕਿਉਂਕਿ ਜਿਹੜੇ ਬਲੈਕਮੇਲਰ ਆ ਉਹਨਾਂ ਦੀ ਉਹੀ ਬਲੈਕਮੇਲਰ ਨੇ ਇੰਟਰਵਿਊ ਲੈਣਾ, ਕਿਉਂਕਿ ਕਾਨੂੰਨ ਦਾ ਤਾਂ ਭਗੌੜਾ ਇਹ ਪੰਕਜ ਸੂਰ ਤੇ ਅਮਰਦੀਪ ਨੇਜਾ ਕਾਨੂੰਨ ਦੇ ਭਗੌੜੇ ਆ। ਇਹਨਾਂ ਨੇ ਇਹ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਬਲੈਕਮੇਲਰ ਤੀਜਾ ਵਾ, ਇਹ ਮੁਹਾਲੀ ਤੋਂ ਆ, ਠਾਕੁਰ ਕਹਿੰਦਾ, ਪਰ ਠਾਕੁਰ ਐ ਨਹੀਂ, ਇਹ ਜਾਲੀ ਠਾਕੁਰ ਆ। ਇਹ ਪੱਤਰਕਾਰ, ਸਾਰੇ ਪੱਤਰਕਾਰ ਸ਼ਹਿਰ ਦੇ ਵਿੱਚ ਇੰਨੇ ਵਧੀਆ ਪੱਤਰਕਾਰ ਆ, ਜਿਹੜਾ ਪੱਤਰਕਾਰ ਹੁੰਦਾ ਉਹਦੇ ਤੇ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਨਹੀਂ ਹੁੰਦਾ, ਨਾਲੇ ਇੱਕ ਨਹੀਂ ਤਿੰਨ ਆ। ਤੇ ਚੌਥਾ ਗਲਾਡਾ ਵਾਲੀ ਪ੍ਰਾਪਰਟੀ ਦੇ ਵਿੱਚ ਉਹ ਤੇ ਮੁਕੱਦਮਾ ਇੱਕ ਨਹੀਂ ਦੋਵਾਂ ਦੀ ਰਿਪੋਰਟ ਮੋਹਾਲੀ ਸ਼ਹਿਰ ਦੇ ਵਿੱਚ ਬਣੀ ਪਈ ਆ। ਥੋੜੇ ਦਿਨਾਂ ਦੇ ਵਿੱਚ ਉਹ ਤੇ ਉਹ ਵੀ ਐਫ ਆਈ ਆਰ ਦਰਜ ਹੋ ਜੂ, ਆਪ ਜੀ ਨੂੰ ਸਾਰਿਆਂ ਨੂੰ ਪਤਾ ਲੱਗ ਹੀ ਜਾਊ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਮੈਂ ਮੋਗਾ ਸ਼ਹਿਰ ਦਾ ਵਸਨੀਕ ਆ। ਅਸੀਂ ਰੈਪਿਡ ਜਸਟਿਸ ਫੋਰਸ ਵਾਲੇ ਜਿਨ੍ਹਾਂ ਨੇ ਬਲੈਕਮੇਲਰਾਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਆ, ਮੈਂ ਨਹੀਂ, ਅਸੀਂ ਸਾਰੇ ਸਹੁੰ ਚੱਕ ਗੁਰਦੁਆਰਾ ਸਾਹਿਬ ਦੇ ਜਾ ਕੇ ਸਹੁੰ ਚੱਕਣ ਨੂੰ ਤਿਆਰ ਆ, ਜੇ ਅਸੀਂ ਕਿਸੇ ਅਫਸਰ ਨੂੰ ਦੋ ਰੁਪਈਏ ਦਿੱਤੇ ਹੋਣ ਜਾਂ ਕਿਸੇ ਵੀ ਅਫਸਰ ਨੇ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਸੀਨੀਅਰ ਅਫਸਰ ਨੇ ਸਾਡੇ ਤੋਂ ਕੋਈ ਮੰਗ ਕੀਤੀ ਹੋਵੇ, ਤਿਉਹਾਰਾਂ ਦਾ ਸੀਜ਼ਨ ਸੀ, ਜਾਂ ਅਸੀਂ ਕਿਸੇ ਨੂੰ ਫੁੱਲਾਂ ਵਾਲਾ ਗੁਲਦਸਤਾ ਵੀ ਦਿੱਤਾ ਹੋਵੇ। ਬਿਲਕੁਲ ਗਲਤ ਆ। ਕਿਉਂ? ਉਹ ਕਾਲੇ ਲਿਫਾਫੇ ਆਪ ਲੈਂਦੇ ਆ, ਜਿਹੜੇ ਕਾਲੇ ਲਿਫਾਫੇ ਆ ਉਹ ਤਿੰਨੇ ਬਲੈਕਮੇਲਰ ਆਪ ਲੈਂਦੇ ਆ। ਉਹਨਾਂ ਨੂੰ ਇਹ ਆ ਵੀ ਕਾਲੇ ਲਿਫਾਫੇ ਉਹ ਲੈਣ ਗਿੱਝੇ ਆ, ਵੀ ਉਹਨਾਂ ਦਾ ਹੋਰ ਤਾਂ ਕਿਤੇ ਜ਼ੋਰ ਚੱਲਦਾ ਨਹੀਂ, ਪੁਲਿਸ ਵਾਲਿਆਂ ਨੂੰ ਹੀ ਬਲੈਕਮੇਲ ਕਰ ਲਓ। ਬਿਲਕੁਲ ਗਲਤ ਗੱਲ ਆ ਜੀ। ਪ੍ਰਸ਼ਾਸਨ ਨੇ ਕਦੇ ਸਾਨੂੰ ਕਦੇ ਇੱਕ ਰੁਪਈਏ ਦੀ ਵੀ ਨਾ ਸਾਡੇ ਉਹ ਆਵਾਜ਼ਾਰ ਆ, ਨਾ ਹੀ ਉਹਨਾਂ ਨੇ ਸਾਨੂੰ ਕਦੇ ਕਿਹਾ। ਖਲਾਸੀ ਤਾਂ ਤਾਂ ਹੀ ਕਰੂ। ਮੈਂ ਤੁਹਾਨੂੰ ਫਿਰ ਦੱਸਦਾ ਵੀ ਜਿਹੜਾ ਕਾਨੂੰਨ ਦਾ ਰਖਵਾਲਾ ਬਣਦਾ, ਇਹਨੇ ਸਾਰਿਆਂ ਤੋਂ ਪੈਸੇ ਲਏ ਆ, ਨਵੀਨ ਸਿੰਗਲੇ ਤੋਂ ਵੀ ਪੈਸੇ ਲਏ ਆ, ਮੇਰੇ ਤੋਂ ਵੀ ਲਏ ਆ, ਰਿਸ਼ੂ ਅਗਰਵਾਲ ਤੋਂ ਵੀ ਲਏ ਆ, ਸਣੀ ਆ ਮੁੰਡਾ ਪ੍ਰਾਪਰਟੀ ਦਾ ਕੰਮ ਕਰਦਾ ਉਹ ਤੋਂ ਵੀ ਲਏ ਆ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਇਹ ਆਪਸ ਦੇ ਵਿੱਚ ਜਿਹੜਾ, ਹੋਰ ਗੱਲ ਦੱਸਦਾ, ਇਹਦੀ ਵਾਈਫ ਦੀ ਮੈਰਿਜ ਐਨੀਵਰਸਰੀ ਸੀ ਪੰਕਜ ਸੂਰ ਦੀ, ਤੁਹਾਨੂੰ ਮੈਂ ਦੱਸਦਾ।
ਗੋਲ ਮੋਗੇ ਬਹੁਤ ਵੱਡਾ ਹੋਟਲ ਆ, ਬਹੁਤ ਵੱਡਾ ਹੋਟਲ ਆ। ਇਹ ਉੱਥੇ ਦੋ ਤਿੰਨ ਫੈਮਲੀਆਂ ਨੂੰ ਨਾਲ ਲੈ ਕੇ ਜਾ ਵੜਿਆ, ਪਾਰਟੀ ਕੀਤੀ। ਜਦੋਂ ਇਹਨਾਂ ਨੇ ਪਾਰਟੀ ਕੀਤੀ, ਆਮ ਹੀ ਇਹ ਲੋਕ ਪਰਸ ਘਰੇ ਭੁੱਲ ਜਾਂਦਾ, ਜਿਹੜਾ ਪੰਕਜ ਸੂਰ ਆ ਨਾ, ਜਿਹੜਾ ਆਪਦਾ ਪਰਸ ਆ, ਕਿਉਂਕਿ ਪਤਾ ਨਹੀਂ ਕਿਵੇਂ ਘਰੇ ਭੁੱਲ ਜਾਂਦੇ ਆ। ਉਹ ਉਹਨਾਂ ਨੂੰ ਕਹਿੰਦਾ ਮੈਂ ਸਵੇਰੇ ਪੈਸੇ ਦਊਂ, ਚੁਹੱਤਰ ਸੌ ਰੁਪਈਆ ਬਿੱਲ ਬਣਿਆ। ਅਗਲੇ ਦਿਨ ਸਵੇਰੇ ਉਹਨਾਂ ਨੇ ਬਿੱਲ ਮੰਗਿਆ ਤੋਂ ਕਹਿੰਦਾ ਨਾ ਤੁਸੀਂ ਪਤਾ ਨਹੀਂ ਸਾਨੂੰ ਰਾਤ ਨੂੰ ਕੀ ਖਾਦਾ, ਸਾਡਾ ਤਾਂ ਪੇਟ ਖਰਾਬ ਹੋ ਗਿਆ। ਵੀ ਇਹੋ ਜਿਹੇ ਕਿਰਦਾਰ ਆ ਇਹਨਾਂ ਲੋਕਾਂ ਦੇ। ਨਾ ਤਾਂ ਲਊਗਾ ਕਿ ਜੀ ਜਦੋਂ ਕਿਸੇ ਦੇ ਆਪਾਂ ਪੈਸੇ ਹੀ ਨਹੀਂ ਦੇਣੇ, ਫੇਰ ਉਹੀ ਗੱਲ ਵੀ ਡੱਗ ਦੇ ਕੋਲੇ ਕੋਈ ਲਿਫਾਫਾ ਲੈ ਕੇ ਲੰਘ ਨਹੀਂ ਸਕਦਾ, ਸਾਹਮਣੇ ਆਂਡਿਆਂ ਵਾਲਾ ਖੜਦਾ ਗੁੱਡੂ, ਉਹ ਇਹਨਾਂ ਨੂੰ ਇੱਕ ਵੀ ਆਂਡਾ ਜਾਂ ਦੋ ਆਂਡੇ ਉਧਾਰ ਨਹੀਂ ਦਿੰਦਾ। ਉਹਨਾਂ ਨੂੰ ਪਤਾ, ਉਹ ਕਹਿੰਦਾ ਸ਼ਾਮ ਨੂੰ ਦਸ ਵਜੇ ਤੋਂ ਬਾਅਦ ਪੰਕਜ ਆਉਂਦਾ, ਆਂਡੇ ਚੱਕ ਕੇ ਭੱਜ ਜਾਂਦਾ ਮੇਰੇ। ਆਹ ਹਾਲਾਤ ਆ ਇਹਨਾਂ ਦੇ। ਜਿਹੜੀ ਸਨਮਾਨਤ ਵਾਲੀ ਗੱਲ ਕਰ ਰਿਹਾ, ਇੱਕ ਮੋਗੇ ਜਦੋਂ ਵੀ ਕੋਈ ਵੱਡਾ ਅਫਸਰ ਆਉਂਦਾ, ਇਹ ਫੁੱਲਾਂ ਵਾਲਾ ਗੁਲਦਸਤਾ ਲੈ ਕੇ ਜਾਂਦਾ ਜਦੋਂ ਆਪਦੇ ਕਾਲੇ ਕਾਰਨਾਮੇ ਲੁਕਾਉਂਦਾ, ਕਿਉਂਕਿ ਇਹਨੂੰ ਪਤਾ ਇਹ ਲੋਕਾਂ ਤੋਂ ਭ੍ਰਿਸ਼ਟ ਆਦਮੀ ਆ, ਬਲੈਕਮੇਲਰ ਆਦਮੀ ਆ, ਲੋਕਾਂ ਨੂੰ ਬਲੈਕਮੇਲ ਕਰਦਾ, ਗੁਲਦਸਤੇ ਲੈ ਕੇ ਜਾਂਦਾ। ਇਹ ਕਿਤੇ ਮੋਗੇ ਸਾਧਾਂ ਵਾਲੀ ਬਸਤੀ ਹੈ ਤੇ ਦੋ ਟੋਟ ਰੱਖੇ ਆ, ਉਹ ਵੀ ਆਪ ਨਾਂ ਤੁਹਾਨੂੰ ਦੱਸ ਦਿਆਂਗੇ। ਉਹ ਦੋ ਟੋਟ ਕੀ ਕਰਦੇ, ਆਪ ਹੀ ਉਹਨਾਂ ਨੂੰ ਚਿੱਟਾ ਦਵਾ ਦਿੰਦੇ ਆ, ਆਪ ਹੀ ਉਹਨਾਂ ਨੂੰ ਫੜਾ ਦਿੰਦਾ। ਇਹਨੂੰ ਕਾਹਦੇ ਅਵਾਰਡ ਮਿਲਨੇ? ਇਹਨੂੰ ਅਵਾਰਡ ਮਿਲੀ ਤਾਂ ਜਾਂਦੇ ਮੋਗਾ ਸ਼ਹਿਰ ਚੋਂ ਬਲੈਕਮੇਲਿੰਗ ਦੇ। ਆਹ ਦਾ ਅਵਾਰਡ ਲੈਂਦਾ, ਮੈਂ ਫਿਰ ਦੱਸਦਾ, ਆਹ ਵਾ ਬਲੈਕਮੇਲਰ, ਆਹ ਆਹ ਤੇ ਆਹ ਆਹ ਬਲੈਕਮੇਲਰ ਆ। ਆਹ ਵੇਖ ਲਓ, ਦੁਬਾਰਾ ਮੈਂ ਦੱਸਦਾ, ਮੋਗੇ ਵਾਲੇ ਲੋਕੋ ਬਾਜੋ, ਆਜੋ, ਹੁਣ ਤਾਂ ਜਾਗਰੂਕ ਕਰਨ ਦਾ ਹੁਣ ਤਾਂ ਮੌਕਾ, ਜਾਗਦੇ ਰਹੋ, ਆਜੋ, ਅਸੀਂ ਘਰ ਘਰ ਜਾ ਕੇ ਹੋਕਾ ਦਿੰਨੇ, ਬਚੋ ਆ, ਬਚੋ ਇਹਨਾਂ ਤੋਂ ਬਚੋ। ਆ ਬੁਲਡੌਗ, ਆ ਵੇਖੋ ਕਿੱਡਾ ਬੁਲਡੌਗ ਬੰਦਾ, ਬਚੋ ਬਚੋ ਇਹ ਤੋਂ। ਆ ਵੇਖੋ, ਆ ਕਰਪਸ਼ਨ ਖਾ ਖਾ ਢਿੱਡ ਵੇਖੋ ਇਹਦਾ, ਇਹਦੇ ਹਾਲਾਤ ਵੇਖੋ। ਅੱਜ ਜਿਹੜੀ ਇਹਨਾਂ ਦੀ ਜ਼ਮਾਨਤ ਇਹਨਾਂ ਨੇ ਲਾਈ ਸੀ, ਉਹ ਮਾਨਯੋਗ ਮੋਗਾ ਜੱਜ ਸਾਹਿਬ ਨੇ ਰੱਦ ਕਰਤੀ ਆ। ਹੁਣ ਹਾਈ ਕੋਰਟ ਜਾਣਗੇ, ਅਸੀਂ ਵੀ ਵਕੀਲ ਉੱਤੇ ਖੜਾ ਕਰਾਂਗੇ, ਜਿੱਥੋਂ ਤੱਕ ਲੜਿਆ ਜਾਂਦਾ ਅਸੀਂ ਲੜਾਂਗੇ ਜੀ, ਅਸੀਂ ਇਹਦਾ ਖਹਿੜਾ ਨਹੀਂ ਛੱਡਾਂਗੇ। ਇਹਨੂੰ ਕਹੇ ਭੱਜ ਜਿੱਥੇ ਭੱਜਦਾ, ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ। ਸੁਣ ਲਾ ਬਲੈਕਮੇਲਰਾ, ਅੱਗੇ ਦਾ ਕੰਮ ਚੱਲੀ ਜਾਂਦਾ ਸੀ ਜਿਵੇਂ ਮਰਜ਼ੀ, ਹੁਣ ਤੇਰੇ ਛਿੱਤਰ ਵੀ ਮਾਰਾਂਗੇ, ਮੂੰਹ ਵੀ ਕਾਲਾ ਕਰਾਂਗੇ, ਜਿੱਥੇ ਮਿਲਿਆ ਤੈਨੂੰ ਮਿਲ ਕੇ ਟੱਕਰਾਂਗੇ, ਜਿੱਥੇ ਮਰਜ਼ੀ ਭੱਜ ਲਾ ਬਲੈਕਮੇਲਰਾ, ਆ ਜਾ। ਮੈਂ ਫੇਰ ਵੀ ਤੁਹਾਨੂੰ ਮੋਗਾ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ, ਅਸੀਂ ਤਾਂ ਚਲੋ ਜਿਹੋ ਜੇ ਇਹਦੇ ਤੋਂ ਰਗੜੇ ਗਏ ਰਗੜੇ ਗਏ, ਮੈਂ ਮੋਗਾ ਵਾਸੀਆਂ ਨੂੰ ਦੱਸਣਾ ਚਾਹੁੰਦਾ, ਇਹਦੇ ਤੋਂ ਬਾਜੋ, ਇਹਦੇ ਤੋਂ ਬਾਜੋ, ਠੱਗ ਲੋਕਾਂ ਤੋਂ ਬਾਜੋ, ਕਾਨੂੰਨ ਦੇ ਰਖਵਾਲੇ ਇਹ। ਕੋਈ ਇਹਨਾਂ ਦੇ ਘਰ ਦੇ ਬਿੱਲ ਨਹੀਂ, ਕੋਈ ਇਹਨਾਂ ਦੇ ਪ੍ਰਾਪਰਟੀ ਟੈਕਸ ਨਹੀਂ ਕੋਈ। ਅਸੀਂ ਬਹੁਤ ਜਲਦ ਪੰਜਾਬ ਸਰਕਾਰ ਤੇ ਮੋਗਾ ਐਮਐਲਏ ਸਾਹਿਬ, ਸਾਡੀ ਭੈਣ ਅਮਨਦੀਪ ਕੌਰ ਅਰੋੜਾ, ਮੈਂ ਆਪ ਜੀ ਨੂੰ ਭੈਣੇ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਦਾ ਡੱਗ ਬੰਦ ਕਰਾਓ। ਜਿਹੜਾ ਲੋਕ ਪੂਰਾ ਲੱਖਾਂ ਰੁਪਈਆਂ ਦਾ ਸਾਡਾ ਸੀਵਰੇਜ ਦਾ ਬੋਰਡ ਦਾ ਖਰਚਾ ਆਉਂਦਾ ਤੇ ਡੱਗਾ ਇਹਨਾਂ ਨੇ ਪੂਰਾ ਦੱਤ ਰੋਡ, ਜੀਟੀ ਰੋਡ ਜਾਮ ਕੀਤਾ ਪਿਆ ਗੰਦ ਪਾ ਪਾ। ਆਹ ਹਾਲਾਤ ਆ, ਕਿੰਨੇ ਹਜ਼ਾਰ ਟਰਾਲੀ ਨਿਕਲੂਗੀ ਅਕਾਲਸਰ ਚੌਂਕ ਦੇ ਵਿੱਚੋਂ, ਜਿਹੜਾ ਮੇਨ ਸੀਵਰੇਜ ਦਾ, ਕਿੰਨੇ ਹਜ਼ਾਰ ਟਰਾਲੀ ਨਿਕਲੂ, ਇਹਨਾਂ ਦਾ ਇੰਨਾ ਗੰਦ ਪਾਇਆ ਹੋਇਆ ਲੋਕਾਂ ਦਾ। ਇਹ ਪੰਕਜ ਸੂਰ ਨੂੰ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਵਾਂ, ਵੀ ਜਿਹੜੇ ਤੂੰ ਆ ਮੈਸੇਜ ਫੇਕ ਆਈਡੀਆਂ ਤੋਂ ਬਣਾ ਬਣੂ ਪਾਈ ਜਾਂਦਾ, ਇਹਨਾਂ ਨਾਲ ਕੁਝ ਨਹੀਂ ਬਣਨਾ। ਜਿੱਦਣ ਤੇਰੇ ਪੋਲ ਖੋਲੇ, ਮੈਂ ਤੈਨੂੰ ਅੱਗੇ ਵੀ ਦੱਸਿਆ ਸੀ, ਗੁਰਪ੍ਰੀਤ ਸਿੰਘ ਗਿੰਨੀ ਖੋਲੂਗਾ ਤੇ ਸਣੀ। ਤੇ ਦੂਜੀ ਗੱਲ ਹੋਰ ਸੁਣ ਲਾ, ਤੈਨੂੰ ਇੱਕ ਬਹੁਤ ਵੱਡਾ ਵਹਿਮ ਆ ਵੀ ਸਾਰੇ ਬੰਦੇ ਨਾਲ ਆ। ਮੈਂ ਤੈਨੂੰ ਫਿਰ ਦੱਸਦਾ, ਸੁਖਰਾਜ ਧੰਮੂ ਤੇ ਕੌਰਾ ਦੌਧਰ ਵਾਲਾ ਸਾਡਾ ਬਾਈ, ਸਾਡਾ ਵੱਡਾ ਭਰਾ, ਮੈਂ ਤੈਨੂੰ ਦੱਸਣਾ ਚਾਹੁੰਦਾ, ਤੈਨੂੰ ਇਹ ਫੋਟੋ ਪਾ ਕੇ ਕੋਈ ਆਪਦਾ ਬਿਲਕੁਲ ਸਾਡੇ ਨਾਲ ਆ, ਠੋਕ ਕੇ ਖੜੇ ਆ। ਤੇ ਸਾਡਾ ਵੀਰ ਜਸਪ੍ਰੀਤ ਚੀਮਾ, ਉਹ ਵੀ ਸਾਡੇ ਨਾਲ ਖੜਾ। ਤੈਨੂੰ ਮੈਂ ਦੱਸਦਾ ਵਾਂ ਬਾਈ, ਜਸਪ੍ਰੀਤ ਚੀਮਾ, ਕੌਰਾ ਦੌਧਰ ਵਾਲਾ ਸਾਡੇ ਨਾਲ ਖੜੋ। ਕਹਿੰਦੇ ਬਲੈਕਮੇਲਰਾਂ ਦੇ ਖਿਲਾਫ ਨਹੀਂ ਯਾਰ ਅਸੀਂ ਕੰਮ ਚੱਲਣ ਦੇਣਾ, ਅਸੀਂ ਬਲੈਕਮੇਲਰਾਂ ਦੇ ਉਲਟਾਂ। ਸੁਣ ਲਿਆ? ਤੈਨੂੰ ਹੁਣ ਮੈਂ ਦੱਸੂ ਤੇਰਾ ਕਰਨਾ ਕੀ ਆ। ਗੱਲ ਮੈਂ ਇਹਦੇ ਕਿਰਦਾਰ ਦੀ ਦੱਸਦਾ, ਵਾਰ-ਵਾਰ ਗੱਲ ਕਿਰਦਾਰ ਦੀ ਆਉਂਦੀ ਆ। ਇਹ ਉੱਥੇ ਇਹਦਾ ਕਹਿੰਦੇ ਸੀ ਨਾ ਪੱਤਰਕਾਰ, ਇੱਕ ਪਿਓ ਜਾਂ ਦੂਜੇ, ਇਹਨੂੰ ਕਹੇ ਜੇ ਤੂੰ ਆਪਦੇ ਸਕੇ ਪਿਓ ਦਾ ਵਾਂ ਤੇ ਕਿਸੇ ਬੈਂਕ ਤੋਂ ਆਪਦੇ ਨਾਂ ਤੇ ਗੱਡੀ ਤੇ ਲੋਨ ਕਰਾ ਕੇ ਦਿਖਾ। ਉਹ ਸਾਲਿਆ, ਗੱਡੀ ਤੂੰ ਕਿਸੇ ਦੇ ਨਾਂ ਤੇ ਲਈ ਫਿਰਦਾ, ਸਾਈਕਲ ਤੈਨੂੰ ਸ਼ਹਿਰ ਦੇ ਵਿੱਚੋਂ ਕੀ ਮੰਗਿਆ ਨਹੀਂ ਦਿੰਦਾ, ਲੋਨ ਤੇ ਤਾਂ ਦੂਰ ਦੀ ਗੱਲ ਆ। ਜੇ ਤੇਰਾ ਕਿਰਦਾਰ ਆ ਨਾ ਸਹੀ, ਜਾ ਆਪਦੇ ਨਾਂ ਤੇ ਗੱਡੀ ਬੈਂਕ ਤੋਂ ਕਿਸੇ ਤੋਂ ਲੈ ਕੇ ਦਿਖਾ, ਸਾਰੀ ਉਮਰ ਤੇਰੀ ਗੁਲਾਮੀ ਕਰਾਂਗੇ। ਉਹ ਠੱਗਾ, ਤੈਨੂੰ ਕੋਈ ਸਾਈਕਲ ਨਹੀਂ ਦਿੰਦਾ, ਤੂੰ ਗੁਪਤੇ ਦੇ ਨਾਂ ਤੇ ਗੱਡੀ ਲਈ ਫਿਰਦਾ, ਦਸ ਹਜ਼ਾਰ ਚਾਰ ਸੌ ਰੁਪਈਆ ਕਿਸ਼ਤ ਆ। ਤੇਰੇ ਕਿਰਦਾਰ ਆ। ਗੱਲ ਦੂਜੀ, ਤੂੰ ਆਪਦੇ ਸਹੁਰਿਆਂ ਵਾਲੀ ਪ੍ਰਾਪਰਟੀ, ਆਪਦੀ ਘਰ ਵਾਲੀ ਨੂੰ ਰੋਜ਼ ਕੁੱਟਦਾ ਵੀ ਮੇਰੇ ਸਹੁਰਿਆਂ ਵਾਲੀ ਪ੍ਰਾਪਰਟੀ ਇਹਦੇ ਸਾਲੇ ਬਾਹਰ ਆ, ਪੰਦਰਾਂ ਸੈਕਟਰ ਵਾਲੀ ਨਾਲ ਵਾ। ਕਿਉਂ? ਆਪਦੇ ਕੋਲੇ ਤਾਂ ਕੁਛ ਨਹੀਂ, ਹੁਣ ਸਹੁਰਿਆਂ ਦੀ ਪ੍ਰਾਪਰਟੀ ਖਾਣੀ ਆ। ਹਜੇ ਤਾਂ ਤੇਰਾ ਜਨਤਕ ਬਹੁਤ ਕੁਛ ਕਰੂੰਗਾ, ਇਹ ਤਾਂ ਹਜੇ ਦੋ ਹੀ ਆ, ਹਜੇ ਦੂਜਾ, ਤੀਜਾ, ਚੌਥਾ ਕੰਮ ਚੱਲਣਾ, ਹਜੇ ਤਾਂ ਇਹ ਫਿਲਮ ਸ਼ੁਰੂ ਹੋਈ ਆ, ਇਹਦੇ ਰੋਲ ਤਾਂ ਹਜੇ ਪੈਂਡਿੰਗ ਆ। ਸੂਰਾ, ਚੱਲ ਅੱਗੇ ਅੱਗੇ ਭੱਜ ਜਿੱਥੇ ਮਰਜੀ, ਬੰਦੇ ਦਾ ਪੁੱਤ ਨਾ ਬਣਾ ਕੇ ਛੱਡਿਆ, ਗਿੰਨੀ ਨਾ ਕਹੀਂ। ਆ ਜਾ।